कल ਜਿਹੜਾ ਨਥਾਣੇ-ਥਾਣੇ ਦੇ ਤਹਿਤ ਇੱਕ ਮਰਡਰ ਰਿਪੋਰਟ ਹੋਇਆ ਸੀਗਾ ਪਿੰਡ ਨਾਥਪੁਰਾ ਦਾ ਮੈਂ ਉਹਦੇ ਬਾਰੇ ਦੱਸਣਾ ਚਾਹਾਂਗੀ ਇਹਦੇ ਚ ਸਾਨੂੰ ਕੱਲ 16 ਸਤੰਬਰ ਨੂੰ ਮੁਦਈ ਸੁਖਮਿੰਦਰ ਸਿੰਘ ਵਾਸੀ ਨਾਥਪੁਰਾ ਉਹਦੇ ਵੱਲੋਂ ਥਾੜੇ ਰਿਪੋਰਟ ਹੋਈ ਸੀ ਕਿ ਉਹਦਾ ਛੋਟਾ ਪਰਮਿੰਦਰ ਸਿੰਘ ਉਸ ਪਿੰਡੀ ਜੋ ਉਹਦੇ ਨਾਲ ਦੇ ਘਰ ਚ ਰਹਿੰਦਾ ਉਹ ਆਪਣੀ ਪਤਨੀ ਜਸਵੀਰ ਕੌਰ ਔਰ ਆਪਣੇ ਲੜਕੇ ਸੁਖਦੀਪ ਸਿੰਘ ਨਾਲ ਰਹਿੰਦਾ ਸੀਗਾ ਜੀ ਜਿਹਦੀ ਆਪਣੇ ਘਰ ਚ ਆਪਣੀ ਵਾਈਫ ਨਾਲ ਲੜਾਈ ਝਗੜਾ ਰਹਿੰਦਾ ਸੀਗਾ ਪਹਿਲਾਂ ਤੋਂ ਤੇ ਕੱਲ ਸ਼ਾਮ ਨੂੰ 7:30 ਵਜੇ ਜਿਹੜਾ ਮੁੰਡਾ ਹੀ ਹੈ ਉਹਨੇ ਆਪਣੇ ਭਰਾ ਨੂੰ ਦੇਖਿਆ ਕਿ ਉਹ ਆਪਣੀ ਪਤਨੀ ਉਹਦੇ ਘਰ ਜਾ ਕੇ ਦੇਖਿਆ ਕਿ ਕਿ ਜਿਹੜੀ ਉਹਦੀ ਵਾਈਫ ਹੈ ਪਹਿਲਾਂ ਤਾਂ ਉਹਦੇ ਜਿਹੜਾ ਬ੍ਰਦਰ ਹੈ ਪਰਮਿੰਦਰ ਸਿੰਘ ਉਹ ਖੂਨ ਨਾਲ ਲਤਪਟ ਉੱਥੇ ਪਿਆ ਹੋਇਆ ਸੀ ਮੰਜੇ ਤੇ ਤੇ ਨਾਲ ਉਹਦੀ ਪਤਨੀ ਜਿਹੜੀ ਜਸਵੀਰ ਕੌਰ ਹੈ ਉਹ ਆਪਣੇ ਮੁੰਡੇ ਦੇ ਕੈਂਡ ਦੇ ਮੁਤਾਬਿਕ ਆਪਣੇ ਮੁੰਡੇ ਨੂੰ ਪੁਝਾ ਰਹੀ ਸੀ ਉੱਥੋਂ ਤੇ ਇਹਨਾਂ ਇਹ ਵੀ ਦੱਸਿਆ ਕਿ ਉਹਦੀ ਪਰਜਾਈ ਦੇ ਆਪਣੇ بیٹے ਨਾਲ ਮਿਲ ਕੇ ਉਹਦੇ ਬ੍ਰਦਰ ਦਾ ਕਤਲ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 113 ਡੇਟਿਡ 17 9 2024 ਅੰਡਰ ਸੈਕਸ਼ਨ 103 ਸਬਸੈਕਸ਼ਨ 1 ਔਰ 61 ਸਬਸੈਕਸ਼ਨ 2 ਬੀ ਐਨ ਐਸ ਪੁਲਿਸ ਸਟੇਸ਼ਨ ਅਧਾਨਵਰਸ਼ ਕੀਤਾ ਜੋ ਕਿ ਮਰਡਰ ਦਾ ਸੈਕਸ਼ਨ ਹੈ ਤੇ ਇਹਦੇ ਚ ਵਜਾ ਰੰਜਿਸ਼ ਹੀ ਪਤਾ ਲੱਗਿਆ ਕਿ ਜਿਹੜਾ ਪਰਮਿੰਦਰ ਸਿੰਘ ਸੀਗਾ ਉਹਦਾ ਆਪਣੀ ਵਾਈਫ ਨਾਲ ਪੁਰਾਣਾ ਹੀ ਮੈਟ੍ਰੀਮੋਨੀਅਲ ਡਿਸਪਿਊਟ ਕਲੇਸ਼ ਚੱਲਦਾ ਰਹਿੰਦਾ ਸੀਗਾ ਤੇ ਸਾਡੀ ਟੀਮਸ ਕਿਉਂਕਿ ਮਰਡਰ ਦਾ ਐਫਆਈਆਰ ਰਿਪੋਰਟ ਹੋਇਆ ਸੀਗਾ ਕ੍ਰਾਈਮ ਇਸ ਕਰਕੇ ਮੈਂ ਇਮੀਡੀਏਟਲੀ ਡੀਐਸਪੀ ਪੁੱਛੋ ਰਵਿੰਦਰ ਰੰਧਾਵਾ ਐਸਐਚਓ ਰਥਾਨਾ ਸੁਖਵੀਰ ਕੋ ਔਰ ਆਪਣੀ ਸੀਆਈਏ 2 ਦੀ ਟੀਮ ਨੂੰ ਮੌਕੇ ਤੇ ਭੇਜਿਆ ਸੀਗਾ ਔਰ ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਜੁਆਇੰਟ ਐਫਰਟ ਨਾਲ ਹਿਊਮਨ ਇੰਟਰਨਲ ਟੈਕਨੀਕਲੀ ਵੀ ਤੇ ਸਾਰਾ ਗਰਾਊਂਡ ਤੇ ਸਰਚ ਕਰਕੇ ਦੋਨੋ ਜਿਹੜੇ ਮਰਡਰ ਦੇ ਦੋਸ਼ੀ ਐ ਉਹਦੀ ਵਾਈਫ ਜਸਵੀਰ ਕੌਰ ਔਰ ਉਹਦਾ ਮੁੰਡਾ ਸੁਖਦੀਪ ਸਿੰਘ ਇਹਨਾਂ ਦੋਨਾਂ ਨੂੰ ਪੂਛੀ ਘੰਟਿਆਂ ਅੰਦਰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਵੈਪਨ ਯੂਜ਼ਡ ਨੇ ਤੇ ਕ੍ਰਾਈਮ ਸੀਗਾ ਕਹੀ ਉਹਨੂੰ ਵੀ ਬਰਾਮਦ ਕੀਤਾ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਇੱਕ ਹੀਨਿਅਰ ਕ੍ਰਾਈਮ ਨੂੰ ਵਿਦਿਨ ਫਿਊ ਆਰਸ ਟ੍ਰੇਸ ਕਰਤੀ ਵਧੀਆ ਕੰਮ ਕੀਤਾ ਔਰ ਇਹਨਾਂ ਦੀ ਜਿਹੜੀ ਸੁਖਦੀਪ ਸਿੰਘ ਐ ਇਹ 24 ਸਾਲ ਦਾ ਸੀ 24 ਸਾਲ ਦਾ ਐ ਔਰ ਜਸਵੀਰ ਕੌਰ ਉਹਦੀ ਵਾਈਫ ਮ੍ਰਿਤਕ ਦੀ 50 ਸਾਲ ਦੀ ਐ ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਐ बड़े अपने क्या पोते ਸੀ ਜਿਹਨੇ ਮਾਰਿਆ ਜੀ ਜਿਹਨੇ ਮਾਰਿਆ ਉਹ ਜਿਹਨੇ ਮਾਰਿਆ ਉਹ ਪੁੱਤ ਸੀ ਔਰ ਨਾਲ ਉਹਦੀ ਮਦਰ ਵੀ ਮਤਲਬ ਜਿਹੜਾ ਬੰਦਾ ਮਰਿਆ ਉਹਦੀ ਵਾਈਫ ਐਂ ਬੇਟਾ ਹੀ ਇਨਵੋਲਡ ਸੀ ਉਹਦੇ ਮਰਦ ਚ ਮਰਨ ਦਾ ਕਾਰਨ ਕੀ ਸੀਗਾ ਮਾਰਨ ਦਾ ਮਾਰਨ ਦਾ ਕਾਰਨ ਜੀ ਜੋ ਸਾਨੂੰ ਪਤਾ ਲੱਗੇ ਇਹਨਾਂ ਦਾ ਪੁਰਾਣਾ ਘਰੇਲੂ ਫਲੇਸ਼ ਚੱਲਦਾ ਸੀ ਲੜਾਈ ਝਗੜਾ ਰਹਿੰਦਾ ਸੀ ਘਰ ਚ ਇਸੇ ਤਹਿਤ ਹੀ ਕੱਲ੍ਹ ਨੂੰ ਸਿਚੁਏਸ਼ਨ ਬਣੀ ਤੇ ਬੇਟੇ ਨੇ ਮਾਰ ਦਿੱਤਾ ਔਰ ਮਦਰ ਨੇ ਉਹਦੀ ਹੈਲਪ ਕੀਤੀ ਸ਼ੁਰੂ ਜੇ ਗੱਲ ਆਈ ਸੀਗੀ ਜੀ ਵੀ ਇਹ ਲੜਕੇ ਦਾ ਆਸਮਾਨ ਆ ਉਹਦੇ ਪਿਤਾ ਨਾਲ ਕੋਈ ਝਗੜਾ ਹੋਇਆ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਗੁੱਸੇ ਚ ਜਾ ਕੇ ਇਹ ਕੰਮ ਕੀਤਾ ਗਾ ਜਦੋਂ ਕਲਚਰ ਝਗੜਾ ਹੁੰਦਾ ਹੈ ਮੈਂ ਜਿਵੇਂ ਦੱਸ ਰਹੀ ਹਾਂ ਕਿ ਹਸਬੰਡ ਵਾਈਫ ਦਾ ਕਲੇਸ਼ ਸੀ ਤੇ ਬੇਟਾ ਵੀ ਨਾਲ ਰਹਿੰਦਾ ਸੀ ਤੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਜਿਹੜੀ ਸਿਚੁਏਸ਼ਨ ਇਦਾਂ ਦੀ ਰਾਈਜ਼ ਕੀਤੀ ਕਿ ਬੇਟੇ ਨੇ ਆਪਣੇ ਪਿਓ ਦਾ ਹੀ ਕਹੀਂ ਮਾਰ ਕੇ ਕਤਲ ਕਰਤਾ ਤੇ ਉਹਦੀ ਮਦਰ ਵੀ ਨਾਲ ਹੀ ਸੀਗੀ ਤੇ ਉਹਨੂੰ ਪਛਾਣਣ ਦੀ ਵੀ ਕੋਸ਼ਿਸ਼ ਕੀਤੀ ਬੜੀ ਜਿਹੜਾ ਪਿਓ ਸੀ ਕਹਿੰਦੇ ਸਿੱਤੇ ਪਏ ਸੀ ਤੇ ਦੁਬਾਰ ਕੀਤਾ ਜੀ ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰਨਾ ਚਾਹਵਾਂਗੀ ਬਟ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਜੇ ਕੋ ਰਿਮਾਂਡ ਲਵਾਂਗੇ ਤੇ ਜ਼ਿਆਦਾ ਟੈਕਨੀਕਲ ਇਦਾਂ ਦੀ ਡੀਟੇਲਸ ਪਤਾ ਲੱਗਣਗੀਆਂ ਤੁਸੀਂ ਗੱਲ ਕਹੀ ਹੈ ਜੀ ਭਜਾਉਣ ਦੀ ਕੋਸ਼ਿਸ਼ ਕੀਤੀ ਹੁਣ ਇਰਾਦਾ ਕਤਲ ਦਾ ਮਾਮਲਾ ਸੌਰੀ ਕਤਲ ਦਾ ਦਰਜ ਕੀਤਾ ਹੈ ਜਾਂ ਉਹਨੂੰ ਭਜਾਉਣ ਦਾ ਮਾਮਲਾ ਦਰਜ ਕੀਤਾ ਹੈ ਜਸਵੀਰ ਕੌਰ ਮੌਕੇ ਤੇ ਜਦੋਂ ਸਾਨੂੰ ਰਿਪੋਰਟ ਹੋਈ ਉਹਦੀ ਜਿਹੜੀ ਡਿਜ਼ੀਜ਼ ਦੀ ਵਾਈਸ ਸੀਗੀ ਉਹ ਸਾਨੂੰ ਨੇੜੇ ਤੇੜੇ ਹੀ ਡਿਟੇਨ ਹੋ ਗਈ ਸੀਗੀ ਬਟ ਜਿਹੜਾ ਮੁੰਡਾ ਹੈ ਉਹਨੂੰ ਅਸੀਂ ਕੁਝ ਘੰਟਿਆਂ ਚ ਲੱਭਿਆ ਸੋ ਜਦੋਂ ਸਾਡੀ ਇਨੀਸ਼ੀਅਲ ਤਫਤੀਸ਼ ਚ ਪਤਾ ਲੱਗਿਆ ਕਿ ਮੁੰਡੇ ਨੇ ਕਹੀਂ ਮਾਰੀ ਤੇ ਉਹਦੀ ਮਦਰ ਵੀ ਨਾਲ ਇਨਵੋਲਡ ਸੀ ਇਸ ਕ੍ਰਾਈਮ ਚ ਨਹੀਂ ਜਸਵੀਰ ਕੌਰ ਵੀ ਫਰਾਰ ਹੋਣ ਦੀ ਫਰਾਗਸੀ ਜਾਂ ਫਰਾਰ ਹੋ ਕੇ ਸੀ ਸੀ ਫਰਾਗਸੀ ਨਹੀਂ ਸੀਗੀ ਬਟ ਇਨੀਸ਼ੀਅਲ ਸਾਡੀ ਜੋ ਤਫਤੀਸ਼ ਚ ਪਤਾ ਲੱਗਿਆ ਸੀਗਾ ਕਿ ਬੇਟਾ ਮੇਨਲੀ ਇਨਵੋਲਡ ਹੈ ਬਟ ਡਿਊਰਿੰਗ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਬੇਟਾ ਔਰ ਮਦਰ ਦੋਵੇਂ ਇਨਵੋਲਡ ਹੈ